ਨਹੀਂ, ਕਨਫਰਮੇਸ਼ਨ ਹੋਈ ਨਹੀਂ ਕਿ ਵੇਟਿੰਗ 'ਚ ਹੀ ਆ ਰਹੀਆਂ ਨੇ ਹਜੇ? ਭਾਜੀ, ਫਟਾਫਟ ਕਨਫਰਮ ਕਰਾਓ ਕਿਉਂਕਿ ਮੈਂ ਸਵੇਰੇ ਨਿਕਲਣਾ ਹੈ। ਹਾਂ, ਮੈਨੂੰ ਸਕਰੀਨਸ਼ਾਟ ਭੇਜਿਓ।
ਵੀਰੇ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਬੋਲੋ।
ਵੀਰੇ, ਮੈਂ ਨਾ ਕੱਲ੍ਹ ਜਾਣਾ ਵਾ ਪਿੰਡ।
ਕੱਲ੍ਹ ਜਾਣਾ?
ਹਾਂਜੀ ਵੀਰੇ, ਸਾਡੇ ਨਾ ਪ੍ਰੋਗਰਾਮ ਆ।
ਸਿਮਰਨ, ਇੱਦਾਂ ਨਾ ਕਰ ਹੁਣ। ਮੈਂ ਤੇਰੇ ਸਾਹਮਣੇ ਗੱਲ ਕਰ ਰਿਹਾ ਸੀ ਨਾ, ਮੈਂ ਨਾ ਜਵੈਲਰੀ ਲੈਣ ਜਾਣਾ ਬੰਬੇ।
ਪਰ ਵੀਰੇ, ਹੁਣ ਤੀਕਰ ਤਾਂ ਮੰਮੀ ਉਹਨਾਂ ਨੇ ਸਾਰੀ ਪੈਕਿੰਗ ਵੀ ਕਰ ਲਈ ਆ।
ਤੇ ਮੇਰੀਆਂ ਵੀ ਟਿਕਟਾਂ ਬੁੱਕ ਹੋ ਗਈਆਂ ਨੇ, ਮੈਂ ਕੀ ਕਰਾਂ? ਦੁਕਾਨ ਕੌਣ ਦੇਖੂਗਾ? ਸਾਰੇ ਸਮਾਨ ਦਾ ਵੀ ਤੈਨੂੰ ਹੀ ਪਤਾ।
ਪਰ ਵੀਰੇ, ਹੁਣ ਤਾਂ ਸਾਰੀਆਂ ਤਿਆਰੀਆਂ ਹੋ ਗਈਆਂ, ਹੁਣ ਕੀ ਕਰਾਂ ਮੈਂ?
ਤੇ ਮੈਨੂੰ ਪਹਿਲਾਂ ਦੱਸ ਦੇਣਾ ਸੀ ਨਾ। ਚੱਲ ਕੋਈ ਨਾ, ਮੈਂ ਬਾਵੇ ਨੂੰ ਪੁੱਛਦਾ, ਬਾਵੇ ਨੂੰ ਬਿਠਾਣਾ ਦੋ ਤਿੰਨ ਦਿਨ ਦੁਕਾਨ ਤੇ।
ਦੋ ਦਿਨ ਦੀ ਗੱਲ ਆ, ਮੈਂ ਦੋ ਦਿਨ 'ਚ ਵਾਪਸ ਆ ਜਾਊਂਗੀ।
ਜੇ ਕੋਈ ਪੈਸੇ ਚਾਹੀਦੇ ਮੇਰੇ ਤੋਂ ਲੈ ਜੀ, ਠੀਕ ਹੈ?
ਜੀ।
ਹੈਲੋ।
ਹਾਂਜੀ ਵੀਰੇ।
ਬਾਵੇ, ਕਿੱਥੇ ਆ?
ਵੀਰੇ, ਮੈਂ ਘਰੇ ਹੀ ਸੀਗਾ।
ਦੁਕਾਨ ਤੇ ਆਈਂ ਦੋ ਮਿੰਟ ਯਾਰ।
ਠੀਕ ਹੈ, ਆ ਗਿਆ। ਹਾਂਜੀ ਵੀਰੇ, ਕੀ ਗੱਲ ਹੋ ਗਈ, ਦੁਕਾਨ ਤੇ ਬੁਲਾ ਲਿਆ?
ਬਾਵੇ, ਮੇਰੀ ਗੱਲ ਸੁਣ ਧਿਆਨ ਨਾਲ। ਦੋ ਤਿੰਨ ਦਿਨ ਕੋਈ ਕੰਮ ਤਾਂ ਨਹੀਂ ਤੈਨੂੰ?
ਨਹੀਂ ਵੀਰੇ।
ਦੋ ਤਿੰਨ ਦਿਨ ਤੂੰ ਦੁਕਾਨ ਸਾਂਭਣੀ ਹੈ।
ਠੀਕ ਹੈ।
ਕਿਉਂਕਿ ਨਾ ਇੱਥੋਂ ਸੈਂਪਲ ਮੰਗਾਏ ਸੀ, ਮੈਨੂੰ ਜਵੈਲਰੀ ਪਸੰਦ ਨਹੀਂ ਆਈ ਤੇ ਮੈਂ ਸੋਚਿਆ ਇੱਕ ਵਾਰੀ ਬੰਬੇ ਜਾ ਆਵਾਂ, ਇੱਕ ਵਾਰੀ ਸਮਾਨ ਲਿਆਵਾਂ, ਸਾਲ ਡੇਢ ਲੰਘ ਜਾਂਦਾ ਹੁੰਦਾ ਫਿਰ।
ਠੀਕ ਹੈ ਵੀਰੇ। ਕੋਈ
ਠੀਕ ਹੈ, ਮੇਰੀਆਂ ਟਿਕਟਾਂ ਬੁੱਕ ਨੇ ਤੇ ਮੈਂ ਸਵੇਰੇ ਜਾਣਾ, ਤੇ ਸਿਮਰਨ ਨੇ ਮੈਨੂੰ ਹੁਣੇ ਦੱਸਿਆ, ਇਹਨੇ ਵੀ ਨਹੀਂ ਆਉਣਾ ਕੱਲ੍ਹ ਪਰਸੋਂ।
ਤੂੰ ਕਿਉਂ ਨਹੀਂ ਆਣਾ?
ਓਏ, ਕੋਈ ਪ੍ਰੋਗਰਾਮ ਆ ਉਹਨਾਂ ਦੇ, ਮੰਮੀ ਹੁਣਾਂ ਨਾਲ ਚੱਲੀ ਆ, ਪੈਕਿੰਗ ਬੁਕਿੰਗ ਹੋ ਗਈ ਆ।
ਭਾਜੀ, ਫਿਰ ਦੁਕਾਨ ਇਕੱਲਾ ਕਿੱਦਾਂ ਸਾਂਭੂਗਾ ਮੈਂ?
ਉਹ ਯਾਰ, ਜੇ ਉਹ ਚੱਲ ਜਾਂਦੀ, ਮੈਂ ਹੁੰਦਾ, ਮੈਂ ਵੀ ਤਾਂ ਇਕੱਲਾ ਸਾਂਭ ਹੀ ਲੈਂਦਾ। ਇਹ ਤਾਂ ਕਿਹੜਾ ਮੰਤਰ ਪੜ੍ਹਨੇ, ਸਾਰੀਆਂ ਚੀਜ਼ਾਂ ਦੇ ਰੇਟ ਲੱਗੇ ਹੋਏ ਆ।
ਵੀਰੇ ਠੀਕ ਆ, ਤੁਸੀਂ ਤਾਂ ਕੰਮ ਜ਼ਰੂਰੀ ਜਾਣਾ ਦੁਕਾਨ ਦੇ ਸਮਾਨ ਲਈ, ਉਹਨੇ ਕੀ ਕਰਨਾ ਵਾ?
ਜੇ ਜ਼ਰੂਰੀ ਨਾ ਨਾ ਹੁੰਦਾ, ਉਹਨੇ ਵੀ ਜਾਣਾ ਨਹੀਂ ਸੀਗਾ।
ਵੀਰੇ, ਕੰਮ ਦੇ ਦਿਨ ਨੇ ਹੁਣ, ਆ ਦੋ ਦਿਨਾਂ ਬਾਅਦ ਜਨਵਰੀ ਦਾ ਮਹੀਨਾ ਸ਼ੁਰੂ ਹੋ ਜਾਣਾ ਵਾ, ਵਿਆਹ ਸ਼ਾਦੀਆਂ ਅੱਗੋਂ ਹੈਗੀਆਂ ਨੇ, ਜੇ ਇਹ ਵੀ ਛੁੱਟੀ ਕਰ ਲੂ ਫਿਰ ਕੰਮ ਕਿੱਦਾਂ ਚੱਲੂ ਆਪਣਾ?
ਮੈਂ ਤੈਨੂੰ ਇਹ ਨਹੀਂ ਕਿਹਾ ਕਿ ਕੰਮ ਕਿੱਦਾਂ ਚੱਲੂ, ਕਿੱਦਾਂ ਨਹੀਂ ਚੱਲੂ। ਮੈਂ ਸਿਰਫ ਤੈਨੂੰ ਇਹ ਕਿਹਾ, ਦੁਕਾਨ ਤੇ ਬਹਿ ਜਾਏਗਾ ਨਾ?
ਭਾਜੀ, ਮੈਂ ਤਾਂ ਬਹਿ ਜਾਊਂਗਾ, ਜੇ ਇਹ ਨਾਲ ਹੋਊਗੀ ਤਾਂ ਸਮਾਨ ਸਮੂਨ ਦੇ ਲਾਂਗੇ ਵਧੀਆ ਤਰੀਕੇ ਨਾਲ।
ਯਾਰ, ਉਹਨੇ ਜਾਣਾ ਵਾ, ਉਹਨੂੰ ਹੁਣ ਮੈਂ ਕਹਿ ਚੁੱਕਾ ਤੂੰ ਚੱਲ ਜੀ, ਤੇ ਮੇਰੀਆਂ ਵੀ ਟਿਕਟਾਂ ਬੁੱਕ ਨੇ, ਨਹੀਂ ਮੈਂ ਅੱਗੇ ਪਿੱਛੇ ਕਰ ਦਿੰਦਾ ਕੰਮ।
ਵੀਰੇ, ਉਹ ਤਾਂ ਤੁਸੀਂ ਕੱਲ ਜਾਣਾ, ਫਿਰ ਮੈਨੂੰ ਅੱਜ ਕਿਉਂ ਬੁਲਾ ਲਿਆ?
ਮੈਂ ਤੈਨੂੰ ਤਾਂ ਹੀ ਬੁਲਾਇਆ ਕਿ ਤੈਨੂੰ ਪਤਾ ਹੋਵੇ ਕਿ ਸਵੇਰੇ ਦੁਕਾਨ 'ਤੇ ਆਉਣਾ ਵਾ, ਕਿਉਂਕਿ ਮੈਂ ਸਵੇਰੇ ਤੜਕੇ ਨਿਕਲ ਜਾਣਾ ਅਤੇ ਉਹਨੇ ਵੀ ਨਹੀਂ ਆਉਣਾ। ਦੁਕਾਨ ਦੀਆਂ ਚਾਬੀਆਂ ਸ਼ਾਮ ਨੂੰ ਮੇਰੇ ਤੋਂ ਫੜ ਲਈ, ਠੀਕ ਹੈ? ਸਵੇਰ ਤੋਂ ਦੁਕਾਨ ਖੋਲ੍ਹਣੀ ਆ ਅਤੇ ਗਾਹਕ ਵਧੀਆ ਤਰ੍ਹਾਂ ਅਟੈਂਡ ਕਰਨੇ ਆ, ਜਿਹੜੇ ਪੁਰਾਣੇ ਗਾਹਕ ਆ ਟੁੱਟਣ ਨਾ।
ਠੀਕ ਆ। ਠੀਕ ਆ ਵੀਰੇ।
ਜਾ ਹੁਣ ਜੇ ਕਿਤੇ ਜਾਣਾ ਚੱਲ ਜਾ ਅਤੇ ਸਵੇਰੇ ਟਾਈਮ ਨਾਲ ਆ ਜਾਈਂ।
ਤੁਸੀਂ ਅੱਜ ਫੇਰ ਜਲਦੀ ਤਿਆਰ ਹੋ ਗਏ।
ਦੁਕਾਨ ਤੇ ਚੱਲਾਂ ਵਾਂ।
ਤੇ ਵੀਰਾ ਆਇਆ ਨਹੀਂ? ਤਿੰਨ ਦਿਨ ਹੋ ਗਿਆ ਵੀਰੇ ਨੂੰ ਗਿਆ ਨੂੰ।
ਸਿਮਰਨ, ਦੁਕਾਨ ਦਾ ਸਮਾਨ ਲੈਣ ਗਿਆ ਵੀਰਾ, ਟਾਈਮ ਤਾਂ ਲੱਗਦਾ ਹੀ ਆ।
ਅੱਛਾ, ਤੇ ਉਹ ਕੁੜੀ ਆ ਗਈ?
ਕੁੜੀ ਵੀ ਦੋ ਦਿਨ ਛੁੱਟੀਆਂ ਤੇ ਸੀਗੀ, ਅੱਜ ਆ ਜਾਣਾ ਉਹਨੇ ਵੀ। ਕੱਲ
ਤੁਸੀਂ ਇਕੱਲੇ ਕਿੱਦਾਂ ਸਾਂਭਦੇ ਹੋ ਦੁਕਾਨ?
ਦੁਕਾਨਦਾਰੀ ਤਾਂ ਸਾਹਮਣੇ ਹੀ ਆ ਨਾ, ਤਾਂ ਹੀ ਘਰ ਦੇ ਖਰਚੇ ਚੱਲਣਗੇ। ਚੱਲ।
ਠੀਕ ਆ।
ਤਿੰਨ ਦਿਨ ਹੋ ਗਏ, ਨਾ ਵੀਰਾ ਆਇਆ ਵਾ ਨਾ ਸਿਮਰਨ ਆਈ ਆ। ਐਂ ਕਰਦਾ, ਸਿਮਰਨ ਨੂੰ ਫੋਨ ਕਰਦਾ। ਹੈਲੋ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਿਮਰਨ, ਕਿੱਥੇ ਰਹਿ ਗਈ? ਦੁਕਾਨ ਤੇ ਨਹੀਂ ਆਈ?
ਵੀਰੇ, ਮੈਂ ਤਾਂ ਹਜੇ ਉੱਥੇ ਹੀ ਹਾਂ।
ਕਿੱਥੇ?
ਵੀਰੇ, ਮੈਂ ਨਾ ਦੱਸਿਆ ਤਾਂ ਸੀ ਮੈਂ ਪਿੰਡ ਆਈ ਹੋਈ ਹਾਂ ਅਤੇ ਉਹ ਨਾ ਮੈਂ ਆਉਣਾ ਕੱਲ੍ਹ ਹੀ ਸੀਗਾ, ਪਰ ਨਾ ਮਾਮੀ ਜੀ ਨੇ ਰੋਕ ਲਿਆ। ਉਹ ਕਹਿੰਦੇ ਕਿ ਇੱਕ ਦਿਨ ਹੋਰ ਰਹਿ ਪਾ, ਤੂੰ ਕਿਹੜਾ ਰੋਜ਼ ਰੋਜ਼ ਆਉਂਦੀ ਆ। ਨਾਲੇ ਵੀਰੇ, ਕਿੰਨੇ ਸਾਲਾਂ ਬਾਅਦ ਤਾਂ ਮੈਂ ਆਈ ਸੀ।
ਸਿਮਰਨ, ਤੈਨੂੰ ਪਤਾ ਨਾ ਤੂੰ ਦੋ ਦਿਨ ਦਾ ਕਹਿ ਕੇ ਗਈ ਸੀ, ਅੱਜ ਤੀਜਾ ਦਿਨ ਹੋ ਗਿਆ ਵਾ।
ਹਾਂਜੀ ਵੀਰੇ, ਹੁਣ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ ਤਾਂ ਕਰਕੇ।
ਤੈਨੂੰ ਜੇ ਪਤਾ ਸੀ ਤਾਂ ਝੂਠ ਕਿਉਂ ਬੋਲਿਆ ਤੂੰ?
ਵੀਰੇ, ਝੂਠ ਨਹੀਂ ਬੋਲਿਆ ਮੈਂ।
ਤੈਨੂੰ ਪਤਾ ਨਾ ਦੁਕਾਨ ਤੇ ਮੈਂ ਹੀ ਆ, ਵੀਰਾ ਵੀ ਨਹੀਂ ਆਇਆ ਹਾਲੇ।
ਹਾਂਜੀ।
ਤੇ ਨੁਕਸਾਨ ਹੋ ਰਿਹਾ ਦੁਕਾਨ ਦਾ। ਤੂੰ ਪਤਾ ਕੀ ਕਰ, ਸ਼ਾਮ ਦੀ ਬੱਸ ਲੈ ਕੇ ਘਰੇ ਆ ਜਾ ਤੇ ਕੱਲ ਤੂੰ ਦੁਕਾਨ ਤੇ ਆਣਾ ਵਾ।
ਵੀਰੇ।
ਵੀਰੇ ਵੂਰੇ ਨਹੀਂ ਮੈਨੂੰ ਪਤਾ, ਜੇ ਤੂੰ ਕੱਲ ਦੁਕਾਨ ਤੇ ਆਏਂਗੀ ਤਾਂ ਠੀਕ ਆ, ਨਹੀਂ ਤਾਂ ਫਿਰ ਤੇਰੀ ਪੱਕੀ ਛੁੱਟੀ ਸਮਝ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਮੈਂ ਕੰਮ ਤੇ ਲੱਗਣਾ ਸੀਗਾ।
ਕੰਮ ਤੇ? ਬੇਟਾ, ਤੇਰੀ ਤਾਂ ਉਮਰ ਪੜਨ ਦੀ ਆ।
ਵੀਰੇ ਨਹੀਂ, ਮੈਂ ਪੱਚੀ ਸਾਲ ਦੀ ਹਾਂ।
ਪੱਚੀ ਸਾਲ ਦੀ?
ਹਾਂਜੀ ਵੀਰੇ, ਮੈਂ ਪਲੱਸ ਟੂ ਕੀਤੀ ਹੋਈ ਆ।
ਪਲੱਸ ਟੂ ਕੀਤੀ ਹੋਈ ਆ?
ਹਾਂਜੀ ਵੀਰੇ।
ਕੰਮ ਤੇ ਕਿਉਂ ਲੱਗਣਾ ਵਾ? ਪਹਿਲਾਂ ਕੀਤਾ ਨਹੀਂ ਕੰਮ ਕਿਤੇ?
ਕੀਤਾ ਵੀਰੇ, ਮੈਂ ਕੋਸਮੈਟਿਕ ਦੀ ਸ਼ਾਪ ਤੇ ਕੀਤਾ।
ਨਾਮ ਕੀ ਹੈ ਤੇਰਾ?
ਨੇਹਾ ਵੀਰੇ।
ਨੇਹਾ, ਜੇ ਤੂੰ ਪਹਿਲੇ ਕੰਮ ਕਰਦੀ ਸੀ ਫਿਰ ਉੱਥੋਂ ਕਿਉਂ ਹਟੀ?
ਵੀਰੇ, ਉੱਥੇ ਨਾ ਛੁੱਟੀ ਲੇਟ ਹੁੰਦੀ ਸੀਗੀ, ਦਸ ਵਜੇ ਛੁੱਟੀ ਕਰਦੇ ਸੀਗੇ। ਫਿਰ ਮੈਂ ਸੁਣਿਆ ਤੁਸੀਂ ਸਾਢੇ ਅੱਠ ਛੁੱਟੀ ਕਰਦੇ ਹੋ, ਤਾਂ ਮੈਂ ਤੁਹਾਡੇ ਕੋਲ ਆ ਗਈ ਸੀਗੀ।
ਰਹਿੰਦੀ ਕਿੱਥੇ ਆ?
ਵੀਰੇ, ਚਾਰ ਨੰਬਰ ਗਲੀ 'ਚ।
ਚਾਰ ਨੰਬਰ ਗਲੀ 'ਚ। ਮੇਰੇ ਕੋਲ ਨਾ ਸਟਾਫ ਪੂਰਾ ਹੈਗਾ ਵਾ, ਮੈਂ ਨਹੀਂ ਰੱਖ ਸਕਦਾ ਤੈਨੂੰ।
ਵੀਰੇ ਪਲੀਜ਼ ਰੱਖ ਲਓ ਨਾ, ਮੈਨੂੰ ਬਹੁਤ ਲੋੜ ਆ ਕੰਮ ਦੀ। ਕੰਮ ਵੀ ਮੈਨੂੰ ਸਾਰਾ ਆਉਂਦਾ ਵਾ।
ਚੱਲ ਜੇ ਤੂੰ ਇੰਨਾ ਕਹਿ ਰਹੀ ਹੈ ਰੱਖ ਤਾਂ ਲੈਣਾ ਵਾ, ਪਰ ਮੈਂ ਤਨਖਾਹ ਸਿਰਫ ਪੰਜ ਹਜ਼ਾਰ ਹੀ ਦੇ ਸਕਦਾ ਤੈਨੂੰ।
ਕੋਈ ਗੱਲ ਨਹੀਂ ਵੀਰੇ, ਪੰਜ ਹਜ਼ਾਰ ਦੇ ਦਿਓ, ਦੋ ਤਿੰਨ ਮਹੀਨੇ ਮੈਂ ਵਧਾ ਦਿਓ, ਕੋਈ ਨਾ।
ਹਾਂ, ਜੇ ਵਧੀਆ ਕੰਮ ਕਰੇਂਗੀ ਫਿਰ ਵਧਾ ਦੂੰਗਾ ਤੇਰੀ ਤਨਖਾਹ।
ਠੀਕ ਹੈ ਵੀਰੇ।
ਘਰੇ ਕੌਣ ਕੌਣ ਆ?
ਵੀਰੇ, ਮੰਮੀ ਪਾਪਾ।
Mummy papa. ਚੱਲ ਫਿਰ ਨੇਹਾ ਐਂ ਕਰ, ਤੂੰ ਕੱਲ ਤੋਂ ਆ ਜੀ, ਪਰ ਦੁਕਾਨ ਆਪਣੀ ਨੌਂ ਵਜੇ ਖੁੱਲ ਜਾਂਦੀ ਆ।
ਠੀਕ ਹੈ ਵੀਰੇ।
ਤੇ ਇੱਕ ਆਧਾਰ ਕਾਰਡ ਲੈ ਕੇ ਆਈ ਓਰੀਜਨਲ।
ਠੀਕ ਹੈ ਵੀਰੇ, ਕੱਲ੍ਹ ਮੈਂ ਨੌ ਵਜੇ ਆ ਜਾਊਂਗੀ ਫਿਰ।
ਜੇ ਹੋ ਸਕਿਆ ਮੰਮੀ ਡੈਡੀ ਨੂੰ ਵੀ ਨਾਲ ਲੈ ਆਈ।
ਠੀਕ ਹੈ ਵੀਰੇ, ਪਰ ਮੈਨੂੰ ਛੁੱਟੀ ਸਾਢੇ ਅੱਠ ਹੋਊਗੀ ਨਾ?
ਹਾਂ ਹਾਂ, ਹੋ ਜਾਊਗੀ ਸਾਢੇ ਅੱਠ, ਜੇ ਗਾਹਕ ਹੋਇਆ ਤਾਂ ਪੰਜ ਦਸ ਮਿੰਟ ਲੇਟ ਵੀ ਹੋ ਸਕਦੀ ਆ।
ਕੋਈ ਗੱਲ ਨਹੀਂ ਵੀਰੇ, ਕੱਲ੍ਹ ਤੋਂ ਆਊਂਗੀ ਫਿਰ ਮੈਂ।
ਠੀਕ ਆ। ਚੱਲ ਵਧੀਆ ਹੋਇਆ। ਹੁਣ ਜੇ ਸਿਮਰਨ ਆਈ ਨਾ, ਸਿਮਰਨ ਨੂੰ ਤਾਂ ਮੈਂ ਜਵਾਬ ਹੀ ਦੇ ਦੇਣਾ ਵਾ, ਹੁਣ ਨਹੀਂ ਰੱਖਣਾ ਉਹਨੂੰ ਮੈਂ ਦੁਕਾਨ ਤੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਆਧਾਰ ਕਾਰਡ।
ਆਧਾਰ ਕਾਰਡ ਤਾਂ ਠੀਕ ਆ ਨੇਹਾ, ਤੈਨੂੰ ਮੈਂ ਕਿਹਾ ਸੀ ਮੰਮੀ ਜਾਂ ਡੈਡੀ ਨੂੰ ਵੀ ਨਾਲ ਲੈ ਕੇ ਆਈ।
ਵੀਰੇ, ਪਾਪਾ ਕੰਮ ਤੇ ਗਏ ਸੀ, ਮੰਮੀ ਘਰੇ ਕੰਮ ਕਰਦੇ ਪਏ ਸੀਗੇ।
ਅੱਛਾ, ਚੱਲ ਤੂੰ ਐਂ ਕਰ, ਮੈਨੂੰ ਨਾ ਆਪਣੇ ਡੈਡੀ ਦਾ ਨੰਬਰ ਦੇ ਦੇ ਤੇ ਆਧਾਰ ਕਾਰਡ ਮੇਰੇ ਕੋਲ ਹੀ ਰਹੂਗਾ।
ਠੀਕ ਹੈ।
ਬੋਲ ਨੰਬਰ।
ਵੀਰੇ, ਦੋ ਮੈਂ ਲਿਖ ਦਿੰਦੀ ਹਾਂ।
ਆ ਲੈ। ਠੀਕ ਆ, ਚੱਲ ਆ ਜਾ। ਆ ਲੈ ਕੱਪੜਾ, ਇੱਥੋਂ ਸਮਾਨ ਦੀ ਨਾ ਡਸਟਿੰਗ ਸ਼ੁਰੂ ਕਰ ਦੇ।
ਠੀਕ ਹੈ ਵੀਰੇ।
ਪਹਿਲੇ ਕਾਊਂਟਰ ਸਾਫ਼ ਕਰ ਲੈ ਇੱਧਰ ਵਾਲਾ।
ਆ ਦੇ ਨੇਹਾ, ਇਦਾਂ ਨਾ ਸਾਰਾ ਸਮਾਨ ਰੋਜ਼ ਇੱਕ ਇੱਕ ਖਾਨੇ ਨੂੰ ਲੱਗ ਜਾਣਾ ਵਾ।
ਠੀਕ ਹੈ ਵੀਰੇ।
ਆ ਲੈ ਕਰ ਲਾ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਦੁਕਾਨ ਦੀ ਯਾਦ? ਕੀ ਵੀਰੇ?
ਵੀਰੇ, ਉਹ ਆ ਜਾਣਾ ਸੀਗਾ ਉਸ ਦਿਨ, ਪਰ ਫਿਰ ਮਾਮੇ ਜੀ ਦੀ ਨਾ ਤਬੀਅਤ ਖਰਾਬ ਹੋ ਗਈ ਸੀ, ਫਿਰ ਮੰਮਾ ਨੂੰ ਰੁਕਣਾ ਪਿਆ, ਫਿਰ ਉਹਨਾਂ ਦੇ ਨਾਲ ਹੀ ਆਉਣਾ ਸੀ ਮੈਂ ਇੱਥੇ।
ਤੇ ਫਿਰ ਮੈਂ ਕੀ ਕਰਾਂ? ਮੈਂ ਤੈਨੂੰ ਕਿਹਾ ਸੀ ਨਾ, ਜੇ ਅਗਲੇ ਦਿਨ ਦੁਕਾਨ ਤੇ ਆ ਜਾਂਦੀ ਤਾਂ ਮੈਂ ਤੈਨੂੰ ਰੱਖਣਾ ਸੀ। ਹੁਣ ਜਵਾਬ ਆ, ਚੱਲ ਜਾ ਹੁਣ।
ਵੀਰੇ, ਐਵੇਂ ਕਿਵੇਂ ਜਵਾਬ ਆ?
ਐਵੇਂ ਕਿਵੇਂ ਕੀ? ਜਦ ਤੈਨੂੰ ਮੈਂ ਸਪੈਸ਼ਲ ਫੋਨ ਤੇ ਕਿਹਾ ਸੀ ਕਿ ਅਗਲੇ ਦਿਨ ਆਉਣੀ ਚਾਹੀਦੀ ਹੈ ਤੂੰ, ਅੱਜ ਪੰਜ ਦਿਨ ਹੋ ਗਏ ਆ।
ਵੀਰੇ, ਪਰ ਆ ਤਾਂ ਗਈ ਆ ਨਾ ਹੁਣ।
ਹੁਣ ਨਹੀਂ ਲੋੜ ਹੈਗੀ ਤੇਰੀ, ਹੁਣ ਮੈਂ ਰੱਖ ਲਈ ਹੈ ਕੁੜੀ।
ਵੀਰੇ, ਤੁਸੀਂ ਇੱਦਾਂ ਨਹੀਂ ਕਰ ਸਕਦੇ, ਮੈਨੂੰ ਪੰਜ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਤੇ ਪੰਜ ਸਾਲ ਹੋ ਗਏ ਆ, ਅਸੀਂ ਕਿਹੜਾ ਤੇਰਾ ਕੋਈ ਕਰਜ਼ਾ ਦੇਣਾ ਵਾ?
ਵੀਰੇ, ਤੁਸੀਂ ਇੱਕਦਮ ਕਿਵੇਂ ਕੱਢ ਸਕਦੇ ਹੋ ਮੈਨੂੰ?
ਤੈਨੂੰ ਮੈਂ ਜਵਾਬ ਦੇਤਾ ਵਾ, ਬਾਰ-ਬਾਰ ਨਹੀਂ ਕਹਿਣਾ। ਜਾ ਕਿਤੇ ਹੋਰ ਕਰ ਲੈ ਕੰਮ ਹੁਣ।
ਵੀਰੇ, ਤੁਸੀਂ ਇੱਕ ਵਾਰੀ ਵੀਰੇ ਨਾਲ ਤਾਂ ਗੱਲ ਕਰੋ।
ਵੀਰੇ ਨਾਲ ਕੋਈ ਗੱਲ ਨਹੀਂ ਕਰਨੀ, ਵੀਰੇ ਨੇ ਮੇਰਾ ਕਿਹਾ ਨਹੀਂ ਮੋੜਨਾ। ਤੁਹਾਡੀ ਮਰਜ਼ੀ ਨਾਲ ਨਹੀਂ ਕੰਮ ਚੱਲਣਾ ਇੱਥੇ, ਚਾਹੇ ਪੰਜ ਸਾਲ ਹੋ ਗਏ ਚਾਹੇ ਚਾਰ ਸਾਲ ਹੋ ਗਏ, ਅਸੀਂ ਕੀ ਲੈਣਾ ਦੇਣਾ? ਅਸੀਂ ਤਾਂ ਸਾਨੂੰ ਤਾਂ ਕੰਮ ਚਾਹੀਦਾ ਵਾ, ਸਾਡੇ ਕੰਮ ਦਾ ਨੁਕਸਾਨ ਹੋ ਰਿਹਾ ਵਾ, ਅਸੀਂ ਰੱਖ ਲਈਏ ਕੁੜੀ। ਹੁਣ ਤੂੰ ਜਾ ਕਿਤੇ ਹੋਰ ਕਰ ਲੈ ਕੰਮ।
ਵੀਰੇ, ਪਰ ਮੈਨੂੰ ਇੱਕਦਮ ਕੰਮ ਕਿੱਦਾਂ ਮਿਲੂਗਾ?
ਸਾਨੂੰ ਵੀ ਤਾਂ ਕੁੜੀ ਮਿਲੀ ਹੈ ਇੱਕਦਮ, ਤੈਨੂੰ ਵੀ ਮਿਲ ਜੂਗਾ।
ਵੀਰੇ, ਮੇਰੇ ਕਹਿਣ 'ਤੇ ਇੱਕ ਵਾਰੀ ਵੀਰੇ ਨਾਲ ਗੱਲ ਕਰ ਲਓ।
ਤੈਨੂੰ ਸੁਣਦਾ ਨਹੀਂ ਪਿਆ? ਮੈਂ ਨਹੀਂ ਕਰਨੀ ਕਿਸੇ ਨਾਲ ਗੱਲ। ਦਸ ਤਰੀਕ ਨੂੰ ਆ ਕੇ ਆਪਣਾ ਹਿਸਾਬ ਲੈ ਲਈ। ਚੱਲ ਜਾ ਹੁਣ, ਅੱਜ ਤੋਂ ਬਾਅਦ ਦੁਕਾਨ ਤੇ ਨਾ ਦਿਖੀ।
ਵੀਰੇ, ਇਹ ਕੌਣ ਸੀਗੇ?
ਕੋਈ ਨਹੀਂ, ਤੂੰ ਕਰ ਲੈ ਕੰਮ ਆਪਣਾ।